ਨਮਸਕਾਰ ਜੀ ਮੈਂ ਪੇਪਰ ਕੋਲ ਤੇ ਤੁਸੀਂ ਦੇਖ ਰਹੇ ਹੋ ਦੈਨਸ ਸਵੇਰਾ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿਹਤ ਸੂਤਰਾਂ ਨੂੰ ਲੈ ਕੇ ਬੜੇ ਬੜੇ ਉਪਰਾਲੇ ਕੀਤੇ ਜਾ ਰਹੇ ਆ ਇਸੇ ਲੜੀ ਦਾ ਇੱਕ ਹੋਰ ਹੈਗਾ ਅੱਜ ਐਂਬੂਲੈਂਸ ਨਵੀਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਸ ਟਾਈਮ ਨਾਲ ਐਮਐਮਐ ਸਾਹਿਬ ਜੂਨੇ ਸਰ ਜੀ ਨਮਸਕਾਰ ਜੀ ਨਮਸਕਾਰ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇੱਕ ਨਵੀਂ ਦੇਖੋ ਬਹੁਤ ਲੰਬੇ ਸਮੇਂ ਤੋਂ ਇਹ ਲੋੜ ਸੀਗੀ ਲੋਕਾਂ ਦੀ ਸੋ ਅੱਜ ਅਸੀਂ ਬਹੁਤ ਲੰਬੇ ਸਮੇਂ ਤੋਂ ਇਸ ਵਾਸਤੇ ਲੇਖ ਕੇ ਵੀ ਦਿੱਤਾ ਸੀਗਾ ਤੇ ਸੰਘਰਸ਼ ਵੀ ਕਰਦੇ ਆਏ ਆ ਜੀ ਸੋ ਮੈਨੂੰ ਲੱਗਦਾ ਉਹਨੂੰ ਮਿਹਨਤ ਨੂੰ ਬੂਰ ਪਿਆ ਤੇ ਅੱਜ ਸਰਕਾਰ ਵੱਲੋਂ ਬਿਲਕੁਲ ਜੀ ਸਰ ਜੀ ਗੱਲ ਕੀਤੀ ਆ ਵੀ ਤਾਂ ਕਿਸੇ ਨੇ ਕੀਤੀ ਤੇ ਹਸਪੀਟਲ ਦੇ ਡਾਕਟਰਾਂ ਦੀ ਵੀ ਘਾਟ ਹੈ ਉਸ ਨੂੰ ਲੈ ਕੇ ਵੀ ਕੋ ਜਦੋਂ ਤੋਂ ਸਰਕਾਰ ਬਣੀ ਆ ਉਸ ਤੋਂ ਪਹਿਲਾਂ ਤਾਂ ਬਹੁਤ ਹੀ ਮੰਦੀ ਹਾਲਤ ਸੀ ਇੱਥੇ ਤਕਰੀਬਨ ਅਸੀਂ ਇੱਥੇ ਤਕਰੀਬਨ 6 ਤੋਂ 7 ਡਾਕਟਰ ਆ ਜਿਹੜੇ ਹੁਣ ਗੈਰਟ ਪ੍ਰੈਜ਼ੈਂਟ ਹੁੰਦੇ ਆ ਜਿਹੜੇ 1 2 ਰਹਿ ਗਿਆ ਇੱਕ ਤਾਂ ਰਾਤ ਨੂੰ ਐਮਰਜੈਂਸੀ ਵਾਸਤੇ ਡਾਕਟਰ ਦੀ ਲੋੜ ਆ ਹੁੰਦਾ ਬਟ ਡਾਕਟਰ ਮੇਨ ਨਹੀਂ ਹੁੰਦਾਗਾ ਉਹ ਉਹ ਚਾਰ ਡਾਕਟਰ ਅਸੀਂ ਲਿਖ ਕੇ ਦਿੱਤਾ ਤੇ ਇੱਕ ਗਾਈਡਰ ਰਹਿ ਗਿਆ ਉਹ ਵੀ ਬਹੁਤ ਜਲਦੀ ਸੀ ਪ੍ਰੋਵਾਈਡ ਕਰਦਾ ਜਿਹੜੀ ਉਹ ਨਾਲੇ ਸਮੇਂ ਤੇ ਜਿਹੜੀ ਹੈ ਕਿ ਡਾਕਟਰ ਦੀ ਘਾਟ ਹੈ ਉਹਨੂੰ ਦੀ ਲੋੜ ਬਿਲਕੁਲ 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 ਸਰਕਾਰ ਸਰ ਕੀ ਕਹਿਣਾ ਚਾਹੋਗੇ ਅੱਜ ਅਮੀ ਨਵੀਂ ਐਂਬੂਲੈਂਸ ਦਿੱਤੀ ਗਈ ਹੈ ਇਹ ਐ ਐਮਐਲਏ ਸਾਹਿਬ ਉਹਦਾਈ ਦੀ ਪਤਨੀ ਜੀ ਜਿਨ੍ਹਾਂ ਦੇ ਪਤੋਂ ਦਾ ਸਦਕਾ ਮਿਹਨਤ ਸਦਕਾ ਇਹ ਐਂਬੂਲੈਂਸ ਆਈ ਹੈ ਤੇ ਸਾਡੀ ਜੱਤੋਂ ਹਲਕੇ ਨੂੰ ਬਹੁਤ ਜ਼ਿਆਦਾ ਇਹਦਾ ਬੈਨੀਫਿਟ ਮਿਲੂਗਾ ਜੀ ਠੀਕ ਤੇ ਜੀ ਡਾਕਟਰਾਂ ਦੀ ਗੱਲ ਕਰੀਏ ਘੱਟ ਠੀਕ ਡਾਕਟਰ ਸਾਹਿਬ ਦਾ ਐਮਐਲਏ ਸਾਹਿਬ ਨੇ ਕਿਹਾ ਹੋਇਆ ਆਸਵਾਸ਼ਨ ਦਵਾਇਆ ਹੈਗਾ ਤਾਂ ਉਹ ਜੋ ਕਹਿੰਦੇ ਆ ਉਹ ਜ਼ਰੂਰ ਕਰਦੇ ਠੀਕ ਹੈ ਆਪਾਂ ਹੋਰ ਵੀ ਗੱਲ ਕਰ ਸਰ ਕੀ ਕਹਿਣਾ ਚਾਹੋਗੇ ਡਾਕਟਰ ਦੇਖੋ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਸਿਹਤ ਸਹੂਲਤਾਂ ਦੀ ਔਰ ਮਤਲਬ ਕਿ ਸਿੱਖਿਆ ਦੇ ਖੇਤਰ ਵਿੱਚ ਜਿਹੜਾ ਕਿ ਕਾਰਜ ਕਰ ਰਹੀ ਹੈ ਔਰ ਇਹ ਵੀ ਉਸੇ ਲੜੀ ਤਹਿਤ ਕਦਮ ਅਸੀਂ ਬਹੁਤ ਧੰਨਵਾਦੀ ਆਂ ਸਾਡੇ ਮਾਨਯੋਗ ਵਿਧਾਇਕ ਸਰਦਾਰ ਅਮੋਲਕ ਸਿੰਘ ਹੋਰਾਂ ਦੇ ਜੋ ਲਗਾਤਾਰ ਅਗਰਸਰ ਨੇ ਜੈਤੂ ਹਲਕੇ ਦੇ ਵਿੱਚ ਸਿਹਤ ਸਹੂਲਤਾਂ ਔਰ ਸਿੱਖਿਆ ਸਹੂਲਤਾਂ ਦੇ ਜੀ ਸਰ ਕੀ ਕਹਿਣਾ ਚਾਹੋਗੇ ਮੈਂ ਬਹੁਤ ਧੰਨਵਾਦੀ ਆਂ ਸਰਦਾਰ ਅਮੋਲਕ ਸਿੰਘ ਐਮਐਲਏ ਸਾਹਿਬ ਦਾ ਜਿਮੇ ਉਹਨਾਂ ਨੇ ਇੱਥੇ ਵੈਨ ਨੂੰ ਲਿਆਂਦਾ ਕੋਸੇ ਤਰ੍ਹਾਂ ਇਹ ਹਸਪੀਟਲ ਨੂੰ ਵੱਡਾ ਡਿਸਪੈਂਸਰੀ ਤੋਂ ਹਟਾ ਕੇ ਤੇ ਵੱਡਾ ਹਸਪੀਟਲ ਬਣ ਜੇ ਇਹ ਤਾਂ ਇੱਥੇ ਬਹੁਤ ਹੀ ਸਹੂਲਤਾਂ ਹੋ ਸਕਦੀਆਂ ਕਿਉਂਕਿ ਐਮਐਲਏ ਸਾਹਿਬ ਤਾਂ ਬਹੁਤ ਪ੍ਰਯਤਨ ਕਰ ਰਹੇ ਹੈ ਵੀ ਇੱਥੇ ਡਾਕਟਰ ਵੱਧ ਤੋਂ ਵੱਧ ਆਉਣ ਪਤਾ ਨਹੀਂ ਕਿਉਂ ਸਟੇਟ ਗਵਰਨਮੈਂਟ ਕੋਲੇ ਡਾਕਟਰਾਂ ਦੀ ਘਾਟ ਹੋਣ ਕਰਕੇ ਇੱਥੇ ਡਾਕਟਰ ਨਹੀਂ ਆ ਰਹੇ ਔਰ ਮੈਂ ਉਮੀਦ ਰੱਖਦਾ ਹਾਂ ਐਮਐਲਏ ਸਾਹਿਬ ਤੋਂ ਜਿਮੇ ਲੱਗੇ ਹੋਏ ਆ ਉਸ ਤਰ੍ਹਾਂ ਇਹ ਹਸਪੀਟਲ ਨੂੰ ਵੱਡਾ ਦਰਜਾ ਦੇ ਕੇ ਇੱਥੇ ਹਰ ਵੇਲੇ 24 ਘੰਟੇ ਸਿਹਤ ਸਹੂਲਤਾਂ ਰਹਿਣੀਆਂ ਉਹ ਉਹ ਜਾ ਬਰਾਲਾ ਕਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮਾਨ ਸਰਕਾਰ ਦਾ ਜਿਹੜਾ ਫਸਟ ਕਿਚਾ ਸੀਗਾ ਉਹ ਸਿਹਤ ਸਹੂਲਤਾਂ ਨੂੰ ਲੈ ਕੇ ਸੀ ਉਸ ਦੇ ਤਹਿਤ ਹੀ ਅੱਜ ਜੈਤੋ ਜਿਹੜਾ ਆਪਣਾ ਸੀਐਚਸੀ ਸੈਂਟਰ ਹੈ ਇਹਦੇ ਚ ਇੱਕ ਨਵੀਂ ਐਂਬੂਲੈਂਸ ਲਾਂਚ ਕੀਤੀ ਐ ਐਮਐਲਏ ਸਾਹਿਬ ਵੱਲੋਂ ਦਕਰਨ ਕੀਤਾ ਗਿਆ ਐ ਐਂਬੂਲੈਂਸ ਪਹਿਲਾਂ ਸੀ ਇੱਕ ਹੋਰ ਐਂਬੂਲੈਂਸ ਜਿਹੜੀ ਦਿੱਤੀ ਗਈ ਹੈ ਤੇ ਹੋਰ ਵੀ ਜੋ ਹਸਪਤਾਲ ਦੀਆਂ ਸਮੱਸਿਆਵਾਂ ਸੀ ਉਹ ਜਲਦੀ ਹੱਲ ਕੀਤੀਆਂ ਜਾਣੀਆਂ ਤੇ ਕੀਤੀਆਂ ਜਾ ਰਹੀਆਂ ਜਿਵੇਂ ਡਾਕਟਰਾਂ ਦੀ ਪਹਿਲਾਂ ਬਹੁਤ ਸਮੱਸਿਆ ਸੀ ਹੁਣ ਕੁਝ ਹੱਦ ਤੱਕ ਉਹ ਬਹੁਤ ਵਧੀਆ ਹੋ ਗਏ ਨੇ ਡਾਕਟਰ ਵੀ ਅਵੇਲੇਬਲ ਹੈ ਤੇ ਹੋਰ ਵੀ ਇਸ ਤੋਂ ਬਾਅਦ ਜਿਹੜੇ ਡਾਕਟਰ ਨਵੇਂ ਆਉਣਗੇ ਉਹ ਇੱਥੇ ਜਿੱਤੋ ਚ ਲੈ ਕੇ ਆਉਂਦੇ ਜਾਂਦੇ ਜੇ ਕੋਈ ਵੀ ਡਾਕਟਰ ਦੀ ਘਾਟ ਨੂੰ ਜਲਦੀ ਪੂਰਾ ਕੀਤਾ ਜਾ ਬਹੁਤ ਜਲਦੀ ਡਾਕਟਰਾਂ ਦੀ ਘਾਟ ਨੂੰ ਵੀ ਪੂਰਾ ਕੀਤਾ ਜਾਊਗਾ ਤੇ ਪਹਿਲਾਂ ਤੁਸੀਂ ਦੇਖਾਊਗਾ ਅਲਟਰਾਸਾਉਂਡ ਮਸ਼ੀਨ ਲੈ ਕੇ ਆਏ ਸੀ ਐਮਐਲਏ ਸਾਹਿਬ ਇਹ ਤੋਂ ਦੇਖਿਆ ਚ ਉਹ ਵੀ ਲੋਕਾਂ ਨੂੰ ਮਤਲਬ ਲੋਕਾਂ ਨੇ ਬਹੁਤ ਛਲਾਗਾ ਕੀਤੀ ਉਸ ਕੰਮ ਦੀ ਤੇ ਬਹੁਤ ਫਾਇਦਾ ਹੋਇਆ ਜੈਤੋਵਾਲਕੇ ਦੇ ਲੋਕਾਂ ਨੂੰ ਦੇਖੋ ਅਸੀਂ ਵੀ ਇੱਥੇ ਰਹਿੰਦੇ ਆ ਸਾਰੇ ਜਣੇ ਲੋਕਾਂ ਦਾ ਫਾਇਦਾ ਸਾਨੂੰ ਵੀ ਉਸ ਚੀਜ਼ ਦਾ ਫਾਇਦਾ ਹੋਊਗਾ ਜਿੱਥੇ ਡਾਕਟਰ ਆਉਣਗੇ ਸੋ ਸਾਡੀ ਸਾਰਿਆਂ ਨੂੰ ਅਪੀਲ ਹੈ ਵੀ ਸਾਥ ਦਿਆ ਕਰੋ ਇਹੋ ਜਿਹੇ ਕੰਮ ਜਿਹੜੇ ਹੁੰਦੇ ਹੀ ਰਹਿਣਗੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦੋ ਤਿੰਨ ਚੀਜ਼ਾਂ ਜਿਹੜੇ ਉਹਨਾਂ ਨੇ ਮੁੱਖ ਟੀਚੇ ਸੀਗੇ ਸਿਹਤ ਸਹੂਲਤਾਂ ਤੇ ਸਿੱਖਿਆ ਦੇ ਵਿੱਚ ਪਹਿਲਾਂ ਸਿੱਖਿਆ ਕ੍ਰਾਂਤੀ ਲਿਆਂਦੀ ਹੁਣ ਸਿਹਤ ਵਿੱਚ ਕ੍ਰਾਂਤੀ ਲਿਆਂਦੀ ਜਾ ਰਹੀ ਹੈ ਸੋ ਇਹੋ ਜੇ ਕੰਮ ਹੁੰਦੇ ਰਹਿਣਗੇ